ਚੰਦ ਜੀ ਨੂੰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਦਾਸੀ ਮਤ ਦਾ ਮੁਖੀ ਥਾਪਿਆ ਸੀ। ਬਾਬਾ ਸ਼੍ਰੀ ਚੰਦ ਜੀ ਉਦਾਸੀ ਮਤ ਦੇ ਗੁਰੂ ਹਨ ਅਤੇ ਉਦਾਸੀ ਮਤ ਵਾਲੇ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਹਨ। ਬਾਬਾ ਸ਼੍ਰੀ ਚੰਦ ਜੀ ਨੇ ਜਦੋਂ ਆਪਣੇ ਛੋਟੇ ਵੀਰ ਬਾਬਾ ਲਖਮੀ ਦਾਸ ਨੂੰ, ਜਦੋਂ ਉਹ ਸ਼ਿਕਾਰ ਖੇਡ ਕੇ ਆਏ ਤੇ ਨਾਲ ਮਰੇ ਹੋਏ ਹਿਰਨ ਨੂੰ ਚੁੱਕੀ ਆ ਰਹੇ ਸਨ, ਉਦੋਂ ਬਾਬਾ ਸ਼੍ਰੀ ਚੰਦ ਜੀ ਨੇ ਉਪਦੇਸ਼ ਦਿੱਤਾ ਕਿ ਸ਼ਿਕਾਰ ਖੇਡਣਾ ਠੀਕ ਨਹੀਂ ਹੈ, ਇਸ ਦੇ ਨਾਲ ਕਈ ਨਿਰਦੋਸ਼ ਜੀਆਂ ਦੀ ਜਾਨ ਜਾਂਦੀ ਹੈ ਤੇ ਤੁਹਾਨੂੰ ਇਸ ਦਾ ਲੇਖਾ ਦੇਣਾ ਪਵੇਗਾ। ਪਰ ਬਾਬਾ ਲਖਮੀ ਦਾਸ ਜੀ ਨੇ ਸਵਾਲ ਕੀਤਾ ਕਿ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਪੁੱਤ ਹਾਂ, ਕੀ ਸਾਨੂੰ ਵੀ ਲੇਖਾ ਦੇਣਾ ਪਵੇਗਾ? ਫਿਰ ਬਾਬਾ ਜੀ ਨੇ ਅੱਗਿਓਂ ਉੱਤਰ ਦਿੱਤਾ ਕਿ ਹਾਂ ਜੀ, ਜ਼ਰੂਰ ਦੇਣਾ ਪਵੇਗਾ। ਉੱਥੇ ਅਮਲਾਂ ਤੇ ਨਿਬੜਦੀ ਹੈ, ਕਿਸੇ ਦਾ ਵੀ ਲਿਹਾਜ਼ ਨਹੀਂ ਹੁੰਦਾ। ਇਹ ਸੁਣ ਕੇ ਲਖਮੀ ਦਾਸ ਜੀ ਕਿਸੇ ਅਨੋਖੇ ਰੰਗ ਵਿੱਚ ਰੰਗੇ ਗਏ। ਮਾਰੇ ਹੋਏ ਹਿਰਨ ਨੂੰ ਜਲ ਦਾ ਛਿੱਟਾ ਮਾਰ ਕੇ ਸੁਰਜੀਤ ਕਰ ਦਿੱਤਾ। ਫਿਰ ਜਾ ਕੇ ਘੋੜਾ ਤਿਆਰ ਕੀਤਾ, ਆਪਣੀ ਇਸਤਰੀ ਤੇ ਬਾਲਕ ਸ਼੍ਰੀ ਧਰਮ ਚੰਦ ਜੀ ਨੂੰ ਆਪਣੇ ਪਿੱਛੇ।